ਕੀ ਨਾਮ ਹੈ ਤੁਹਾਡਾ?
ਸੋਹਣ ਲਾਲ ਸਿੰਗਲਾ।
ਸੋਹਣ ਲਾਲ ਜੀ, ਅੱਜ ਕੀ ਪ੍ਰੋਗਰਾਮ ਰੱਖਿਆ ਗਿਆ ਨਾਲ?
ਅੱਜ ਜੋ ਸੈਂਟਰ ਦੀਆਂ ਸਕੀਮਾਂ ਨੇ, ਉਹਨਾਂ ਬਾਰੇ ਸੰਕਲਪ ਯਾਤਰਾ ਆਈ ਸੀਗੀ, ਉਹ ਲੋਕਾਂ ਨੂੰ ਉਸ ਬਾਰੇ ਚਾਨਣਾ ਪਾਇਆ ਗਿਆ ਵੀ ਕਿਹੜੀਆਂ ਕਿਹੜੀਆਂ ਸੈਂਟਰ ਗਵਰਨਮੈਂਟ ਦੀਆਂ ਸਕੀਮਾਂ ਨੇਗੀਆਂ ਤੇ ਉਹ ਦੱਸਿਆ ਗਿਆ।
ਕਿਸ ਤਰ੍ਹਾਂ ਦੇਖ ਰਹੇ ਹੋ ਇਹਨਾਂ ਦੇ ਸੈਂਟਰ ਗਵਰਨਮੈਂਟ ਦੀਆਂ ਸਕੀਮਾਂ ਨੂੰ ਕਿਸ ਤਰ੍ਹਾਂ ਲੋਕਾਂ ਤੱਕ ਪਹੁੰਚਾਇਆ ਜਾ ਰਿਹਾ ਤੁਹਾਡੇ?
ਦੇਖੋ, ਸੈਂਟਰ ਗਵਰਨਮੈਂਟ ਦੀ ਬੜੀ ਉਹ ਆ ਵੀ ਹਰ ਇੱਕ ਬੰਦੇ ਤੱਕ ਪਹੁੰਚ ਹੋਵੇ, ਹਰ ਇੱਕ ਨੂੰ ਸਕੀਮ ਦਾ ਲਾਭ ਮਿਲੇ, ਪਰ ਜੋ ਪੰਜਾਬ ਸਰਕਾਰ ਦੀਆਂ ਹੋਣਗੀਆਂ, ਉਹਨਾਂ 'ਚ ਲੋਕਾਂ ਨੂੰ ਪੂਰਾ ਉਹ ਨਹੀਂ ਮਿਲ ਰਿਹਾ।
ਲਾਭ ਨਹੀਂ ਮਿਲ ਰਿਹਾ।
ਲਾਭ ਨਹੀਂ ਮਿਲ ਰਿਹਾ ਤੇ ਵੀ ਬੰਦੇ ਨੇਗੇ, ਇਹਨਾਂ ਨੇ ਸੁਨੇਹੇ ਨਹੀਂ ਲਗਾਏ, ਸਾਰਾ ਕੁਝ ਇਹਨਾਂ ਨੇ ਆਪਦਾ ਸਿਸਟਮ ਉਹ ਕਰ ਰੱਖਿਆ।
ਕੀ ਨਾਮ ਹੈ ਜੀ ਤੁਹਾਡਾ?
ਵਿਨੋਦ ਸਿੰਗਲਾ, ਪ੍ਰਦੇਸ਼ ਕਾਰਜਕਾਰਨੀ ਸਦੱਸਿਆ, ਭਾਜਪਾ ਪੰਜਾਬ।
ਕੀ ਪ੍ਰੋਗਰਾਮ ਜਿਹੜਾ ਅੱਜ ਕੀਤਾ?
ਅੱਜ ਦਾ ਜੋ ਪ੍ਰੋਗਰਾਮ ਸੀ, ਇਹ ਭਾਰਤ ਸਰਕਾਰ ਵੱਲੋਂ ਮਾਨਨੀय ਸ੍ਰੀ ਨਰਿੰਦਰ ਮੋਦੀ ਜੀ ਦੇ ਨੇਤਰਤਵ ਦੇ ਵਿੱਚ ਸਾਰੇ ਹੀ ਦੇਸ਼ ਦੇ ਵਿੱਚ ਚੱਲ ਰਿਹਾ ਹੈ ਭਾਰਤ ਸੰਕਲਪ ਯਾਤਰਾ ਦੇ ਨਾਮ ਉੱਪਰ, ਕਿਉਂਕਿ ਮੋਦੀ ਜੀ ਅੱਜ ਤੋਂ ਲਗਭਗ 10 ਸਾਲ ਪਹਿਲਾਂ ਜਦੋਂ ਮਾਨਨੀय ਮੋਦੀ ਜੀ ਦੀ ਸਰਕਾਰ ਬਣੀ, ਉਹਨਾਂ ਦਾ ਇੱਕੋ ਹੀ ਉਦੇਸ਼ ਸੀ, ਇੱਕੋ ਹੀ ਵਿਜ਼ਨ ਸੀ, ਸਬਕਾ ਸਾਥ ਸਬਕਾ ਵਿਕਾਸ। ਉਹਨਾਂ ਨੇ ਦੇਸ਼ ਦੇ ਦਬਲੇ ਕੁਚਲੇ ਲੋਕ, ਵਿਸ਼ੇਸ਼ ਕਰਕੇ ਸਾਡੀਆਂ ਮਹਿਲਾਵਾਂ ਲਈ, ਗਰੀਬ ਸਮਾਜ ਲਈ ਬਹੁਤ ਹੀ ਯੋਜਨਾਵਾਂ ਸ਼ੁਰੂ ਕੀਤੀਆਂ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਵੱਡੀ ਯੋਜਨਾ ਉਹਨਾਂ ਦੀ ਮਹਿਲਾਵਾਂ ਦੇ ਲਈ ਉਜਵਲਾ ਯੋਜਨਾ, ਕਿਉਂਕਿ ਸਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਗ੍ਰਾਮੀਣ ਇਲਾਕਿਆਂ ਦੇ ਵਿੱਚ ਮਹਿਲਾਵਾਂ ਬਾਹਰੋਂ ਇੰਧਣ ਇਕੱਠਾ ਕਰਕੇ ਲਿਆਂਦੀਆਂ ਸੀ, ਗੋਬਰ, ਲੱਕੜ ਵਗੈਰਾ, ਉਹਨਾਂ ਨੂੰ ਬਹੁਤ ਹੀ ਸਿਹਤ ਪ੍ਰਤੀ ਮਤਲਬ ਦਿੱਕਤ ਆਉਂਦੀਆਂ ਸੀ। ਪਰ ਸ੍ਰੀ ਨਰਿੰਦਰ ਮੋਦੀ ਜੀ ਨੇ ਹਰ ਮਹਿਲਾਵਾਂ ਨੂੰ ਸਿਲੰਡਰ ਦੇ ਕੇ ਉਜਵਲਾ ਯੋਜਨਾ ਦੇ ਅਧੀਨ ਉਹਨਾਂ ਨੂੰ ਇਸ ਬਿਮਾਰੀ ਤੋਂ ਬਚਾਇਆ। ਇਸ ਤੋਂ ਇਲਾਵਾ ਮੁਦਰਾ ਯੋਜਨਾ, ਹਰ ਇੱਕ ਦਾ ਬੈਂਕ ਅਕਾਊਂਟ, ਸਿਹਤ ਦੇ ਲਈ ਯੋਜਨਾ, ਪੈਨਸ਼ਨ ਯੋਜਨਾ। ਹੁਣ ਪਿੱਛੇ ਜੇ ਨਰਿੰਦਰ ਮੋਦੀ ਜੀ ਨੇ ਜੋ ਸਾਡਾ ਸਮਾਜ ਹੈ, ਮਿਸਤਰੀ ਸਮਾਜ ਜਿਹਨੂੰ ਅਸੀਂ ਪੰਜਾਬੀ ਦੇ ਵਿੱਚ ਕਹਿੰਦੇ ਆ, ਵਿਸ਼ਵਕਰਮਾ ਯੋਜਨਾ ਦੇ ਅਧੀਨ ਤੇ ਹਰ ਇੱਕ ਜੋ ਕਾਰੀਗਰ ਹੈ ਉਸ ਦਾ ਸਨਮਾਨ, ਉਸ ਨੂੰ ਆਪਦਾ ਵਪਾਰ ਸ਼ੁਰੂ ਕਰਨ ਦੇ ਲਈ ਵੱਖ-ਵੱਖ ਸਕੀਮਾਂ, ਯੋਜਨਾ, ਮਤਲਬ ਤਾਂ ਕਿ ਉਹਨਾਂ ਨੂੰ ਲੋਨ ਮਿਲ ਸਕੇ ਬਿਨਾਂ ਕਿਸੇ ਗਰੰਟੀ ਤੋਂ, ਬਿਨਾਂ ਕਿਸੇ ਬੈਂਕ ਗਰੰਟੀ ਤੋਂ ਉਹਨਾਂ ਨੂੰ ਲੋਨ ਦੀ ਸੁਵਿਧਾ ਕੀਤੀ ਤਾਂ ਜੋ ਉਹ ਸક્ષਮ ਹੋ ਸਕਣ। ਇਸ ਤੋਂ ਇਲਾਵਾ ਜੋ ਯੋਜਨਾ ਸਭ ਤੋਂ ਵੱਧ ਉਹਨਾਂ ਦੀ ਲੋਕਪ੍ਰਿਯ ਹੋਈ, ਉਹ ਹੈਗੀ ਆ ਪ੍ਰਵਾਸ ਯੋਜਨਾ, ਜੋ ਉਹਨਾਂ ਨੇ ਜਿਨ੍ਹਾਂ ਦੇ ਲਵੇ ਘਰ ਛੱਤ ਨਹੀਂ ਸੀ, ਉਹਨਾਂ ਨੂੰ ਪੈਸੇ ਦੇ ਕੇ ਉਹਨਾਂ ਨੂੰ ਆਪਦਾ ਮਕਾਨ ਬਣਾਉਣ ਦਾ ਹੱਕ ਦਿੱਤਾ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਸੰਦੀਪ ਕੁਮਾਰ ਦੀਪੂ ਹੈ ਜੀ।
ਦੀਪੂ ਜੀ, ਅੱਜ ਜਿਹੜਾ ਪ੍ਰੋਗਰਾਮ ਸੀ, ਕੀ ਪ੍ਰੋਗਰਾਮ ਸੀ ਜਾਂ ਕਿਸ ਤਰ੍ਹਾਂ?
ਅੱਜ ਜੋ ਸੰਕਲਪ ਯਾਤਰਾ ਦੇ ਤਹਿਤ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ ਸਾਰੇ ਭਾਰਤ ਦੇ ਵਿੱਚ ਜੋ ਵੀ ਕਾਰਿਆਕਰਮ ਜੋ ਕਿ ਜਨਤਾ ਵਾਸਤੇ ਕੀਤੇ ਗਏ ਨੇ, ਉਹਨਾਂ ਨੂੰ ਦਰਸਾਇਆ ਜਾ ਰਿਹਾ ਹੈ। ਜੋ ਸਾਡੀ ਵੈਨ ਚੱਲ ਰਹੀ ਹੈ, ਜੋ ਕਿ ਸਾਰੇ ਆਲ ਇੰਡੀਆ ਦੇ ਵਿੱਚ ਚੱਲ ਰਹੀ ਹੈ, ਉਹਦੇ ਵਿੱਚ ਜੋ ਮੋਦੀ ਜੀ ਵੱਲੋਂ ਸਕੀਮਾਂ ਗਰੀਬਾਂ ਦੇ ਲਈ ਸਕੀਮਾਂ ਚਲਾਈਆਂ ਗਈਆਂ ਹਨ, ਉਹਨਾਂ ਨੂੰ ਵਿਸਤਾਰਪੂਰਵਕ ਦਿਖਾਇਆ ਜਾ ਰਿਹਾ ਹੈ, ਜਿਹਦੇ ਵਿੱਚ ਲੋਕਾਂ ਨੂੰ, ਜਿਵੇਂ ਗਰੀਬ ਜਨਤਾ ਨੂੰ ਕੱਚੇ ਮਕਾਨ ਦੀ ਥਾਂ ਤੇ ਪੱਕੇ ਮਕਾਨ ਬਣਾ ਕੇ ਦੇਣਾ, ਸਵੱਛ ਭਾਰਤ ਦੇ ਤਹਿਤ ਫਲੱਸ਼ਾਂ ਬਣਾ ਕੇ ਦੇਣਾ ਅਤੇ ਹੋਰ ਵੀ ਬਹੁਤ ਸਾਰੇ ਕੰਮ, ਨਵੇਂ-ਨਵੇਂ ਜੋ ਉਦਯੋਗ ਪੈਦਾ ਕੀਤੇ ਨੇ ਗਰੀਬ ਜਨਤਾ ਵਾਸਤੇ, ਕਾਰੀਗਰਾਂ ਵਾਸਤੇ, ਉਹਨਾਂ ਦੇ ਤਹਿਤ ਇਹ ਸਾਰਾ।
ਕਈ ਲੋਕਾਂ ਨੂੰ ਇਹ ਸਕੀਮਾਂ ਦਾ ਲਾਭ ਨਹੀਂ ਮਿਲਦਾ, ਉਸ ਲਈ ਕੀ ਉਪਰਾਲਾ ਕੀਤਾ ਜਾਵੇ?
ਉਸ ਲਈ ਦੇਖੋ, ਜੋ ਸਾਡੇ ਪਾਸ ਪਤਾ ਲੱਗਦਾ ਸਾਨੂੰ, ਅਸੀਂ ਉਹਦੇ ਤਹਿਤ ਜੋ ਵੀ ਕੋਈ ਉਹਦੀ ਕੋਈ ਕਾਗਜ਼ੀ ਪੱਤਰੀ ਕਿਸੇ ਤਰ੍ਹਾਂ ਦੀ ਕੋਈ ਥੋੜ੍ਹੀ ਮੋਟੀ ਦਿੱਕਤ ਹੁੰਦੀ ਆ, ਉਹਨੂੰ ਦੂਰ ਕਰਾ ਕੇ ਹਮੇਸ਼ਾ ਹੀ ਇਸ ਕੰਮ ਨੂੰ ਪੂਰਾ ਕਰਾਉਣ ਦੇ ਵਿੱਚ ਮੂਹਰੇ ਰਹਿੰਦੇ ਹਾਂ। ਜੋ ਸਾਨੂੰ ਪਤਾ ਲੱਗਦਾ ਹੈ ਵੀ ਇਸ ਬੰਦੇ ਦਾ ਇਹ ਕੰਮ ਕਿਸੇ ਕਾਰਨ ਨਹੀਂ ਬਣ ਰਿਹਾ, ਜੇ ਕਿਸੇ ਅਫਸਰ ਨੂੰ ਮਿਲਣਾ ਹੈ ਜਾਂ ਨਗਰ ਕੌਂਸਲ ਦੇ ਵਿੱਚ ਜੋ ਸਕੀਮਾਂ ਆਉਂਦੀਆਂ ਹਨ ਜਾਂ ਆਂਗਣਵਾੜੀ 'ਚ ਸਕੀਮਾਂ ਆਉਂਦੀਆਂ ਹਨ, ਉਹਨਾਂ ਨੂੰ ਜਾ ਕੇ ਸੰਪਰਕ ਕਰਕੇ ਉਹਨਾਂ ਦਾ ਕੰਮ ਪਹਿਲੇ ਆਧਾਰ 'ਤੇ ਕਰਵਾਇਆ ਜਾਂਦਾ।
ਕੀ ਨਾਮ ਹੈ ਸਰ?
ਮੈਂ ਚੰਦਰ ਪ੍ਰਕਾਸ਼ ਵਾਧਵਾ, ਕਰ ਸਾਧਕ ਅਫਸਰ, ਨਗਰ ਕੌਂਸਲ ਲਹਿਰਾ ਗਾਗਾ।
ਸਰ, ਅੱਜ ਜਿਹੜਾ ਪ੍ਰੋਗਰਾਮ ਰੱਖਿਆ ਗਿਆ, ਕੀ ਪ੍ਰੋਗਰਾਮ ਹੈਗਾ?
ਇਹ ਭਾਰਤ ਵਿਕਾਸ ਸੰਕਲਪ ਯਾਤਰਾ ਹੈਗਾ। ਇਹਦੇ 'ਚ ਸੈਂਟਰ ਸਰਕਾਰ ਦੀਆਂ ਸਾਰੀਆਂ ਸਕੀਮਸ, ਸੈਂਟਰ ਸਰਕਾਰ ਦੀਆਂ ਸਾਰੀਆਂ ਸਕੀਮਸ ਜਿਹੜੀਆਂ ਹੈਗੀਆਂ, ਉਹਦੇ ਬਾਰੇ ਅਵੇਅਰ ਕੀਤਾ ਜਾ ਰਿਹਾ ਹੈ, ਜਿਹਦੇ ਵਿੱਚ ਅਸੀਂ ਇਹਦੇ 'ਚ PM Svanidhi ਦੇ ਤਹਿਤ ਸਟਰੀਟ ਵੈਂਡਰਸ ਨੂੰ ਲੋਨ ਦਿੱਤਾ ਜਾਂਦਾ ਹੈ, ਜਿਹਦੇ ਪਹਿਲਾਂ 10,000 ਰੁਪਏ, ਫਿਰ ਜੇ 10,000 ਪੂਰਾ ਹੋ ਜਾਂਦਾ ਤਾਂ 20,000 ਰੁਪਏ, ਜੇ 20,000 ਪੂਰਾ ਹੋ ਜਾਂਦਾ ਤਾਂ 50,000 ਰੁਪਏ, ਤਾਂ ਇਸ ਤਰ੍ਹਾਂ ਟੋਟਲ 80,000 ਰੁਪਏ ਲੋਨ ਦਿੱਤਾ ਜਾਂਦਾ ਹੈ। ਤੇ ਅਸੀਂ ਬਾਕੀ ਕੱਚੇ ਘਰਾਂ ਵਾਸਤੇ ਵੀ ਪੈਸੇ ਦਿੰਦੇ ਹਾਂ, ਜਿਨ੍ਹਾਂ ਦੇ ਕੜੀ ਬਾਲੇ ਦੇ ਛੱਤਾਂ ਵੀ ਹੁੰਦੀਆਂ ਨੇ, ਉਹਦੇ ਘਰ ਵਾਸਤੇ ਵੀ ਜਿਹੜਾ ਹੈਗਾ 1.5 ਲੱਖ ਰੁਪਏ ਜਿਹੜਾ ਹੈਗਾ ਸੈਂਟਰ ਗੌਰਮੈਂਟ ਨੂੰ ਦਿੱਤਾ ਜਾਂਦਾ ਹੈਗਾ ਤੇ 25,000 ਰੁਪਏ ਸਟੇਟ ਗੌਰਮੈਂਟ ਨੂੰ ਦਿੱਤਾ ਜਾਂਦਾ, ਟੋਟਲ 1.75 ਲੱਖ ਰੁਪਏ ਦਿੱਤਾ ਜਾਂਦਾ।
ਇਸ ਪ੍ਰੋਗਰਾਮ ਦੇ ਵਿੱਚ ਅੱਜ ਕੀ ਦਿਖਾਇਆ ਗਿਆ ਲੋਕਾਂ ਨੂੰ?
ਅੱਜ ਇਹਦੇ ਭਾਰਤ ਸਰਕਾਰ ਦੀਆਂ ਜਿਹੜੀਆਂ ਸਕੀਮਸ ਹੈ, ਸਾਰੀ ਸਕੀਮਸ ਬਾਰੇ ਅਵੇਅਰ ਕੀਤਾ ਗਿਆ ਇਹਦੇ 'ਚ, ਜਿਵੇਂ ਪ੍ਰਧਾਨ ਮੰਤਰੀ ਅੱਜ ਉਜਵਲਾ ਯੋਜਨਾ ਹੈਗੀ, PM Svanidhi ਹੈ ਤੇ ਹਾਊਸਿੰਗ ਫੋਰ ਆਲ ਆ ਸਕੀਮਸ, ਇਸ ਤਰ੍ਹਾਂ ਦੀ ਸਾਰੀਆਂ ਸਕੀਮਸ ਜਿਹੜੀਆਂ ਸੈਂਟਰ ਗੌਰਮੈਂਟ ਦਿੱਤੀਆਂ ਜਾ ਰਹੀਆਂ, ਉਹ ਸਾਰੀ ਸਕੀਮਾਂ ਨੂੰ ਬਾਰੇ ਦੱਸਿਆ ਗਿਆ।